ਬਹੁਤ ਹੀ ਸਤਿਕਾਰਯੋਗ ਪ੍ਰਧਾਨਗੀ ਮੰਡਲ ਦੀ ਸੁਸ਼ੋਭਿਤ ਸ਼ਖਸੀਅਤਾਂ ਤੇ ਮੇਰੇ ਸਾਹਮਣੇ ਬੈਠੇ ਸਤਿਕਾਰਯੋਗ ਸਾਹਿਤਕਾਰ ਸਾਥੀਓ, ਬੜਾ ਮਾਵੀ ਸਾਹਿਬ ਦਾ ਬੜਾ ਚੰਗਾ ਉਪਰਾਲਾ ਲੱਗਿਆ ਜਿਹੜੀ ਚੇਂਜ ਕੀਤੀ ਹੈ। ਇਸ ਤਰ੍ਹਾਂ ਹੁਣ ਆਪਣਾ ਮੌਸਮ ਦੇ ਵਿੱਚ ਵੀ ਚੇਂਜ ਆ ਰਹੀ ਹੈ, ਬਸੰਤ ਰੁੱਤ ਆ ਰਹੀ ਹੈ। ਕੱਲ੍ਹ ਆਪਾਂ ਬਸੰਤ ਪੰਚਮੀ ਮਨਾ ਕੇ ਹਟੇ ਹਾਂ, ਉਹਦੇ ਨਾਲ ਸੰਬੰਧਿਤ ਹੀ ਮੇਰੀ ਇਹ ਗੀਤ ਸਮਝ ਲਓ, ਰਚਨਾ ਸਮਝ ਲਓ। ਆਈ ਬਸੰਤ ਪਾਲਾ ਉਡੰਤ, ਵੈਸੇ ਤਾਂ ਪਾਲਾ ਦੁਬਾਰੇ ਆ ਗਿਆ, ਪਰ ਜੋ ਪਹਿਲਾਂ ਦੀਆਂ ਗੱਲਾਂ। ਆਈ ਬਸੰਤ ਪਾਲਾ ਉਡੰਤ। ਆਈ ਬਸੰਤ ਤੇ ਪਾਲਾ ਉਡੰਤ, ਕਹਿ ਗਏ ਗੱਲ ਸਿਆਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਆਈ ਬਸੰਤ ਤੇ ਪਾਲਾ ਉਡੰਤ, ਕਹਿ ਗਏ ਗੱਲ ਸਿਆਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਚਾਰੇ ਪਾਸੇ ਕੁਦਰਤ ਆਪਣੇ ਵੱਖਰੇ ਰੰਗ ਦਿਖਾਵੇ, ਫੁੱਲਾਂ ਦੇ ਨਾਲ ਭਰੀ ਕਿਆਰੀ ਹਰ ਕੋਨਾ ਮਹਿਕਾਵੇ। ਚਾਰੇ ਪਾਸੇ ਕੁਦਰਤ ਆਪਣੇ ਵੱਖਰੇ ਰੰਗ ਦਿਖਾਵੇ, ਫੁੱਲਾਂ ਦੇ ਨਾਲ ਭਰੀ ਕਿਆਰੀ ਹਰ ਕੋਨਾ ਮਹਿਕਾਵੇ। ਉਹਦੀਆਂ ਰਮਜ਼ਾਂ ਓਹੀਓ ਜਾਣੇ, ਉਹਦੀਆਂ ਰਮਜ਼ਾਂ ਓਹੀਓ ਜਾਣੇ, ਵੱਜਦੇ ਤਾਈਓਂ ਗਾਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਬੱਚੇ ਵੀ ਫਿਰ ਮਸਤੀ ਦੇ ਵਿੱਚ ਨੱਚਦੇ ਟੱਪਦੇ ਗਾਉਂਦੇ, ਇੱਕ ਦੂਜੇ ਨਾਲ ਜਿੱਦ ਜਿੱਦ ਕੇ ਜਦ ਕੋਠੇ ਪਤੰਗ ਚੜ੍ਹਾਉਂਦੇ।
ਵਾਹ ਜੀ।
ਪਤੰਗ ਕੱਟ ਕੇ ਇੱਕ ਦੂਜੇ ਦਾ ਰੌਲਾ ਪਾਉਣ ਨਿਆਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਕਿਸਾਨ ਕਣਕ ਨੂੰ ਪਾਣੀ ਲਾਉਂਦਾ, ਆਪੇ ਗੱਲਾਂ ਕਰਦਾ। ਖੇਤ ਸਰ੍ਹੋਂ ਦਾ ਝੂਮ ਝੂਮ ਕੇ ਹੁੰਗਾਰਾ ਜਾਪੇ ਭਰਦਾ। ਕਿਸਾਨ ਕਣਕ ਨੂੰ ਪਾਣੀ ਲਾਉਂਦਾ, ਆਪੇ ਗੱਲਾਂ ਕਰਦਾ। ਖੇਤ ਸਰ੍ਹੋਂ ਦਾ ਝੂਮ ਝੂਮ ਕੇ ਹੁੰਗਾਰਾ ਜਾਪੇ ਭਰਦਾ। ਭਾਵੇਂ ਉਸ ਦੀ ਮਿਹਨਤ ਦੀ ਵੀ, ਭਾਵੇਂ ਉਸ ਦੀ ਮਿਹਨਤ ਵੀ ਕਈ ਖਾ ਜਾਂਦੇ ਕਾਂ ਕਾਣੇ।
ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਬਾਣੀ ਵਿੱਚ ਵੀ ਇਸ ਰੁੱਤ ਦੀ ਕੀਤੀ ਹੈ ਵਡਿਆਈ। ਵਾਤਾਵਰਣ ਦੇ ਵਿੱਚ ਸ਼ੁੱਧਤਾ ਇਸ ਕਰਕੇ ਹੈ ਆਈ। ਜੀ ਜੰਤ ਤੇ ਬਨਸਪਤੀ ਸਾਰੀ ਇਸ ਵਿੱਚ ਮਸਤੀ ਮਾਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਫੁੱਲਾਂ ਦੁਆਲੇ ਭੌਰੇ ਵੀ ਨੇ ਪਿਆਰ ਵਿੱਚ ਮੰਡਰਾਉਂਦੇ। ਹਰ ਇੱਕ ਫੁੱਲਾਂ ਦੁਆਲੇ ਭੌਰੇ ਵੀ ਨੇ ਪਿਆਰ ਵਿੱਚ ਮੰਡਰਾਉਂਦੇ। ਲੱਗਦਾ ਜਿੱਦਾਂ ਕੰਨਾਂ ਦੇ ਵਿੱਚ ਗੁੱਝੀ ਗੱਲ ਸੁਣਾਉਂਦੇ। ਜੀ ਫੁੱਲਾਂ ਦੁਆਲੇ ਭੌਰੇ ਵੀ ਨੇ ਪਿਆਰ ਵਿੱਚ ਮੰਡਰਾਉਂਦੇ। ਲੱਗਦਾ ਜਿੱਦਾਂ ਕੰਨਾਂ ਦੇ ਵਿੱਚ ਗੁੱਝੀ ਗੱਲ ਸੁਣਾਉਂਦੇ। ਹਰ ਇੱਕ ਫੁੱਲ ਫਿਰ ਉਹਨਾਂ ਅੱਗੇ ਆਪਣਾ ਸੀਨਾ ਤਾਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਰੱਬਾ ਇਸ ਰੁੱਤ ਵਿੱਚ ਕੋਈ, ਰੱਬਾ ਇਸ ਰੁੱਤ ਵਿੱਚ ਕੋਈ ਚਿਹਰਾ ਨਾ ਮੁਰਝਾਵੇ। ਦੁਨੀਆ ਦਾ ਹਰ ਇੱਕ ਮਿਹਨਤਕਸ਼ ਰੱਜ ਕੇ ਰੋਟੀ ਖਾਵੇ। ਰੱਬਾ ਇਸ ਰੁੱਤ ਵਿੱਚ ਕੋਈ ਚਿਹਰਾ ਨਾ ਮੁਰਝਾਵੇ। ਦੁਨੀਆ ਦਾ ਹਰ ਇੱਕ ਮਿਹਨਤਕਸ਼ ਰੱਜ ਕੇ ਰੋਟੀ ਖਾਵੇ। ਸਿੱਧੂ ਹਰ ਇੱਕ ਖੁਸ਼ੀਆਂ ਮਾਣੇ, ਸਿੱਧੂ ਹਰ ਇੱਕ ਖੁਸ਼ੀਆਂ ਮਾਣੇ, ਖਾਕ ਕੋਈ ਨਾ ਛਾਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ। ਆਈ ਬਸੰਤ ਤੇ ਪਾਲ਼ਾ ਉੜੰਤ, ਕਹਿ ਗਏ ਗੱਲ ਸਿਆਣੇ। ਖੁਸ਼ੀਆਂ ਵਿੱਚ ਫਿਰ ਕਣਕਾਂ ਝੂਮਣ, ਬਣਦੇ ਨੇ ਜਦ ਦਾਣੇ, ਬਣਦੇ ਨੇ ਜਦ ਦਾਣੇ, ਬਣਦੇ ਨੇ ਜਦ ਦਾਣੇ।
ਵਾਹ ਜੀ ਵਾਹ, ਬਹੁਤ।
ਧੰਨਵਾਦ ਜੀ ਬਹੁਤ ਬਹੁਤ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਵਿਦਵਾਨ ਸਾਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਤੇ ਮੇਰੀ ਨਜ਼ਮ ਹੈ, ਹੁਣ ਵਿਵੇਕ ਲੋੜੀਂਦਾ। ਬੇਰੁੱਖ ਹਵਾਵਾਂ ਨਾਲ ਜਿਸਮ ਲੂਹਿਆ ਹੀ ਜਾਵੇਗਾ। ਬੇਰੁੱਖ ਹਵਾਵਾਂ ਨਾਲ ਜਿਸਮ ਲੂਹਿਆ ਹੀ ਜਾਏਗਾ। ਅਡੋਲ ਰਹੇਗਾ ਕਦ ਤੱਕ, ਕਦ ਤੱਕ ਕਹਿਰ ਹੰਢਾਏਗਾ? ਇਹ ਚੀਥੜੇ ਕਦੋਂ ਤੱਕ ਤੇਰਾ ਜਿਸਮ ਢੱਕਣਗੇ? ਕਦੋਂ ਤੱਕ ਜਾਣ ਕੇ ਕਿਸਮਤ ਇਹਨਾਂ ਨੂੰ ਗਲ ਲਗਾਏਗਾ?
ਇਹਨਾਂ ਬੇਦਰਦ ਤੂਫਾਨਾਂ ਵਿੱਚ ਕਵਚ ਲੋਹ ਟੋਪ ਲੋੜੀਂਦਾ। ਇਹਨਾਂ ਬੇਦਰਦ ਤੂਫਾਨਾਂ ਵਿੱਚ ਕਵਚ ਲੋਹ ਟੋਪ ਲੋੜੀਂਦਾ। ਕੱਚੇ ਪੈਰੀਂ ਹੋ ਕੇ ਤੂੰ ਕਦੋਂ ਤੱਕ ਲੜਖੜਾਏਂਗਾ? ਇਤਿਹਾਸ ਨੇ ਜਾਚਿਆ ਜਿਨ੍ਹਾਂ ਨੂੰ ਅਣਖ ਤੋਂ ਹੀਣੇ। ਇਤਿਹਾਸ ਨੇ ਜਾਚਿਆ ਜਿਨ੍ਹਾਂ ਨੂੰ ਅਣਖ ਤੋਂ ਹੀਣੇ, ਲਲਕਾਰ ਉਹਨਾਂ ਦੀ ਉੱਤੇ ਕਦ ਤੱਕ ਫੁੱਲ ਚੜ੍ਹਾਵੇਂਗਾ? ਪਰਖਦੀ ਅੱਖ ਨਾਲ ਤੱਕ ਲੈ ਕਿਹੜਾ ਰੰਗੀਨ ਹੀਰਾ ਏ। ਪਰਖਦੀ ਅੱਖ ਨਾਲ ਤੱਕ ਲੈ ਕਿਹੜਾ ਰੰਗੀਨ ਹੀਰਾ ਏ। ਰੰਗੀਨ ਚਸ਼ਮਿਆਂ ਦੇ ਨਾਲ, ਰੰਗੀਨ ਚਸ਼ਮਿਆਂ ਦੇ ਨਾਲ ਕਦੋਂ ਤੱਕ ਕੰਮ ਚਲਾਏਂਗਾ? ਨਾਸਾਜ਼ ਹਾਲਾਤ ਜਦ ਹੋਵਣ ਤਾਂ ਕੰਮ ਵਿਵੇਕ ਤੋਂ ਲੈਣਾ।
ਬਿਲਕੁਲ।
ਨਾਸਾਜ਼ ਹਾਲਾਤ ਜਦ ਹੋਵਣ ਤਾਂ ਕੰਮ ਵਿਵੇਕ ਤੋਂ ਲੈਣਾ। ਕਦੋਂ ਤੱਕ ਸਿਰ ਕਫਨ ਬੰਨ੍ਹ ਕੇ ਸੋਹਲੇ ਸ਼ਹਾਦਤ ਤੇ ਗਾਏਂਗਾ? ਮਝੈਲ ਜੁਗ ਬਦਲਿਆ ਏ, ਜ਼ਾਲਮਾਂ ਬਦਲੀਆਂ ਚਾਲਾਂ। ਮਝੈਲ ਜੁਗ ਬਦਲਿਆ ਏ, ਜ਼ਾਲਮਾਂ ਬਦਲੀਆਂ ਚਾਲਾਂ। ਸਿਰ ਨੂੰ ਵਰਤਣੇ ਦਾ ਤੂੰ ਕਦੋਂ ਹੁਨਰ ਅਜ਼ਮਾਏਂਗਾ? ਸਿਰ ਨੂੰ ਵਰਤਣੇ ਦਾ ਤੂੰ ਕਦੋਂ ਹੁਨਰ ਅਜ਼ਮਾਏਂਗਾ? ਬਹੁਤ ਬਹੁਤ ਧੰਨਵਾਦ।
ਵਾਹ ਜੀ, ਬਹੁਤ ਅੱਛਾ।